ਦੂਜਾ, ਤੁਸੀਂ ਸਾਡੀ ਕਿੱਥੇ ਮਦਦ ਕਰੋਗੇ? ਤੁਸੀਂ ਸਾਨੂੰ ਦੱਸੋਗੇ ਕਿ ਤੁਹਾਡੇ ਪਿੰਡ ਦੇ ਵਿੱਚ ਬਾਹਰ ਦਾ ਕੋਈ ਬੰਦਾ ਆ ਕੇ ਵੇਚਦਾ ਹੈ ਜਾਂ ਤੁਹਾਡੇ ਆਪਣੇ ਪਿੰਡ ਦਾ ਕੋਈ ਬੰਦਾ ਵੇਚਦਾ ਹੈਗਾ, ਅ, ਨਸ਼ੇ ਦਾ ਤਸਕਰੀ ਕਰਦਾ ਹੈਗਾ, ਨਸ਼ੇ ਦਾ ਕਾਰੋਬਾਰ ਕਰਦਾ ਹੈ, ਉਹਨਾਂ ਦੇ ਉੱਪਰ ਨਕੇਲ ਪਾਣੀ ਹੈਗੀ। ਹੁਣ ਉਹ ਕਿੱਦਾਂ ਕਰਨੀ ਹੈਗੀ? ਇੱਕ ਤਾਂ ਹੋ ਗਏ ਤੁਸੀਂ ਸਾਨੂੰ ਦੱਸੋਗੇ, ਅਸੀਂ ਉਹਨਾਂ ਨੂੰ ਫੜ ਕੇ ਜੋ ਉਹਨਾਂ ਦੀ ਬਣਦੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਾਂਗੇ। ਦੂਜੀ ਚੀਜ਼ ਹੈਗੀ ਕਿ ਕੋਈ ਵੀ ਬੰਦਾ ਬਿਨਾਂ ਜੇਬ ਦੇ ਲਈ ਤਾਂ ਕੰਮ ਕਰਦਾ ਨਹੀਂਗਾ, ਪੇਟ ਦੇ ਲਈ ਕਰ ਰਿਹਾ ਹੈਗਾ। ਉਹ ਕੀ ਕਰਦੇ? ਉਹ ਪੈਸੇ ਕਮਾਉਣ ਦੇ ਲਈ ਆਹ ਧੰਦਾ ਬਣਾ ਲਿਆ ਉਹਨਾਂ ਨੇ, ਉਹ ਧੰਦਾ ਬਣ- ਅ, ਬਣਾਇਆ ਹੋਇਆ, ਤਾਂ ਉਹ ਧੰਦੇ ਨੂੰ ਯੂਜ਼
ਉਹਨਾਂ ਨੇ ਵੀ ਆਪਣੇ ਨਾਲ ਵਿਚਾਰ ਸਾਂਝੇ ਕਰਨੇ ਨੇ, ਉਹਨਾਂ ਦੇ ਵਿਚਾਰ ਸੁਣਨੇ ਨੇ। ਡੀਐਸਪੀ ਸਾਹਿਬ ਨੇ ਵੀ ਦੱਸਿਆ, ਇੰਸਪੈਕਟਰ ਸਾਹਿਬ ਸਦਰ ਉਹਨਾਂ ਨੇ ਵੀ ਦੱਸਿਆ, ਮੋਹਨ ਸਿੰਘ ਉਹਨਾਂ ਨੇ, ਅਮਰਜੀਤ ਸਿੰਘ ਉਹਨਾਂ ਨੇ, ਬਈ ਕੋਈ ਡਰਨ ਦੀ ਲੋੜ ਨਹੀਂ। ਜੇ ਆਪਾਂ ਪੰਜਾਬ ਨੂੰ, ਉਹਦੇ ਪਿੰਡ ਨੂੰ ਬਚਾਉਣਾ ਤਾਂ ਆਪਾਂ ਨੂੰ ਅੱਗੇ ਆਉਣਾ ਪਊਗਾ। ਪਿੰਡਾਂ ਦੇ ਵਿੱਚ ਹੋਰ ਜਾ ਕੇ ਵੀ, ਸ਼ਹਿਰ ਦੇ ਸਮਰਾਲੇ ਵੀ ਇਹਨਾਂ ਦੀ ਮੀਟਿੰਗ ਹੈ, ਉੱਥੇ ਵੀ ਇਹਨਾਂ ਨੇ ਅਟੈਂਡ ਕਰਨੀ ਹੈ। ਮੈਂ ਬੇਨਤੀ ਜ਼ਰੂਰ ਸੁਣੀ ਜਾਵੇ, ਅਣਗੌਲੀ ਨਾ ਕੀਤੀ ਜਾਵੇ। ਤੇ ਇਸ ਤੇ ਡੀਐਸਪੀ ਸਾਹਿਬ ਨੇ ਵੀ ਕਿਹਾ, ਨੰਬਰ ਵੀ ਦਿੱਤੇ ਆ ਸਾਨੂੰ। ਅਸੀਂ ਤਾਂ ਇਸ ਗੱਲ ਦੇ ਲਈ ਹੈ ਕਿ ਮੈਂ ਪਹਿਲਾਂ ਵੀ ਗੱਲ ਕਰੀ ਸੀ ਅਮਰਜੀਤ।
ਪੂਰਾ ਦਾ ਪੂਰਾ ਦੱਸ ਦਿੰਦੀ ਹਾਂ। ਪੰਜਾਬ ਸਰਕਾਰ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈਗੀ, ਜਿਹਦੇ ਵਿੱਚ ਪੰਜ ਕੈਬਨਿਟ ਕੈਬਨਿਟ ਮਿਨਿਸਟਰਸ ਨੇ, ਜੋ ਕੱਲੇ ਕੱਲੇ ਡਿਸਟ੍ਰਿਕਟ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲ ਕੇ, ਉਹ ਲੋਕਾਂ ਨੂੰ ਉਹ ਵੀ ਮਿਲ ਕੇ ਪੁੱਛਣਗੇ ਕਿ ਆ ਛੇੜੀ ਹੈਗੀ, ਕਿਉਂਕਿ ਆ ਜੋ ਪ੍ਰੋਬਲਮ ਹੈਗੀ, ਆ ਜੋ ਅ, ਇੱਕ ਨਸ਼ਾ ਦਾ ਇੱਕ ਦੀਮਕ ਵਾਂਗੂ ਸਾਡੀ ਸੁਸਾਇਟੀ ਦੇ ਵਿੱਚ ਆ ਗਿਆ ਹੈਗਾ, ਇਹ ਇੰਨੀ ਵੱਡੀ ਪ੍ਰੋਬਲਮ ਹੈਗੀ ਤੇ ਇਹ- ਇਹਦੇ ਅਗੇਂਸਟ ਤਾਂ ਸਾਨੂੰ ਪੂਰੇ ਕੇ ਪੂਰੇ ਅ, ਇੱਕ ਸਰਕਾਰ ਦੀ ਅ, ਅ, ਭਾਵੇਂ ਉਹ ਡੀਸੀ ਵਾਲੇ ਇੱਕ ਪੂਰਾ ਐਡਮਿਨਿਸਟ੍ਰੇਸ਼ਨ ਹੋਏ, ਪੂਰਾ ਭਾਵੇਂ ਪ- ਪੁਲਿਸ ਕੀ ਮਸ਼ੀਨਰੀ ਹੋਏ, ਭਾਵੇਂ ਮਿਨਿਸਟਰਸ ਹੋਣ, ਤਾਂ ਪੂਰੀ ਕੀ ਪੂਰੀ ਸਰਕਾਰ ਕੀ ਜੋ ਮਸ਼ੀਨਰੀ ਹੈਗੀ ਉਹ ਪੂਰੀ ਕੀ ਪੂਰੀ ਹੋਣਾ ਹੈ, ਕੋਈ ਫੈਕਟਰੀ ਲਾਤੀ ਹੋਣੀ ਹੈ, ਕੋਈ ਗੱਡੀਆਂ ਵੱਡੀਆਂ ਖ- ਅ, ਖਰੀਦ ਲਈ ਹੋਣੀ ਹੈ। ਉਹ ਤੁਸੀਂ ਸਾਨੂੰ ਦੱਸੋਗੇ, ਅਸੀਂ ਉਹ ਵੀ ਫਿਰ ਸਿਵਲ ਮਹਿਕਮੇ ਤੋਂ ਵੈਰੀਫਾਈ ਕਰਾ ਕੇ, ਕੰਸਰਨ ਡਿਪਾਰਟਮੈਂਟ ਤੋਂ ਵੈਰੀਫਾਈ ਕਰਾ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਅਸੀਂ ਕਰਾਂਗੇ, ਉਹ ਵੀ ਤੁਸੀਂ ਸਾਨੂੰ ਦੱਸਣਾ ਹੈਗਾ। ਤੀਜੀ ਚੀਜ਼ ਸਾਨੂੰ।